ਅੰਮ੍ਰਿਤਸਰ ਭਾਰਤੀ ਕਿਸਾਨ ਸਿੱਧਪੁਰ ਯੂਨੀਅਨ ਵੱਲੋਂ ਅੱਜ ਮਾਨਾਵਾਲਾ ਟੋਲ ਪਲਾਜ਼ਾ ਬੰਦ ਕਰਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਕਿਸਾਨਾਂ ਵੱਲੋਂ ਹਾਈਵੇ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਸਰਕਾਰ ਖਿਲਾਫ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੇ ਸਾਡੇ ਬਣਦੇ ਹੱਕ ਹਨ, ਉਹ ਨਹੀਂ ਦੇ ਰਹੀ ਹੈ, ਜਿਹਦੇ ਚੱਲਦੇ ਮਜਬੂਰਨ ਸਾਨੂੰ ਸੜਕਾਂ ਜਾਮ ਕਰਕੇ, ਟੋਲ ਪਲਾਜ਼ੇ ਵੀ ਜਾਮ ਕਰਕੇ ਉਸ ਤੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੀ ਜ਼ਮੀਨਾਂ ਤੇ ਫਿਰੋਜ਼ਪੁਰ ਦੇ ਵਿਧਾਇਕ ਵੱਲੋਂ ਜ਼ਬਰਦਸਤੀ ਕਬਜ਼ਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਦੀਆਂ ਕਾਫੀ ਸਾਲ ਪੁਰਾਣੀਆਂ ਗਰਦੌਰੀਆਂ ਤੋੜੀਆਂ ਜਾ ਰਹੀਆਂ ਹਨ ਅਤੇ ਉੱਥੇ ਧਾਰਾ ਪੰਤਾਲੀ ਲਗਾ ਦਿੱਤੀ ਗਈ ਹੈ ਅਤੇ ਸਰੇਆਮ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਮਜਬੂਰਨ ਅੱਜ ਸਾਨੂੰ ਪੰਜਾਬ ਭਰ ਵਿੱਚ ਨੈਸ਼ਨਲ ਹਾਈਵੇ ਜਾਮ ਕਰ ਟੋਲ ਪਲਾਜ਼ਾ ਬੰਦ ਕਰਨੇ ਪੈ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਲੋਕ ਖੱਜਲ ਖਰਾਬ ਹੋ ਰਹੇ ਨੇ ਅਤੇ ਇਸ ਦੇ ਨਾਲ ਹੀ ਸਾਨੂੰ ਇਸ ਗੱਲ ਦਾ ਵੀ ਦੁੱਖ ਹੈ, ਪਰ ਇਸ ਗੱਲ ਦੀ ਵੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੈ, ਜਿਸ ਨੂੰ ਅਸੀਂ ਅੱਠ ਦਿਨ ਪਹਿਲਾਂ ਹੀ ਅਗਾਹ ਕਰ ਦਿੱਤਾ ਸੀ ਕਿ ਅਸੀਂ ਮਾਲਾਵਾਲਾ ਟੋਲ ਪਲਾਜ਼ਾ ਬੰਦ ਕਰਨ ਜਾ ਰਹੇ ਹਾਂ ਅਤੇ ਜਿਸ ਦੇ ਚੱਲਦੇ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਉਹਨਾਂ ਨੇ ਕਿਹਾ ਕਿ ਲੋਕ ਇੱਥੇ ਏਅਰਪੋਰਟ ਨੂੰ ਜਾਂਦੇ ਹਨ, ਗੁਰੂ ਘਰ ਵਿੱਚ ਨਤਮਸਤਕ ਹੋਣ ਦੇ ਲਈ ਜਾਂਦੇ ਹਨ, ਜੋ ਖੱਜਲ ਖਰਾਬ ਹੋ ਰਹੇ ਹਨ, ਪਰ ਇਸ ਦੇ ਕਸੂਰਵਾਰ ਅਸੀਂ ਨਹੀਂ ਹਾਂ। ਇਸ ਦੇ ਕਸੂਰਵਾਰ ਇਹਨਾਂ ਵੱਲੋਂ ਚੁਣੀ ਹੋਈ ਸਰਕਾਰ ਭਗਵੰਤ ਮਾਨ ਦੀ ਹੈ, ਜਿਸ ਦੇ ਕਰਪਟ ਅਧਿਕਾਰੀ ਰਿਸ਼ਵਤ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਹੜਪ ਰਹੇ ਹਨ ਅਤੇ ਮੰਤਰੀ ਉਹਨਾਂ ਦੇ ਸਾਥ ਦੇ ਰਹੇ ਹਨ, ਜਿਸ ਦੇ ਚੱਲਦੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਹਨ ਅਤੇ ਜਿਸ ਦੇ ਚੱਲਦੇ ਹੁਣ ਅੱਜ ਸਾਨੂੰ ਮਜਬੂਰਨ ਇਸ ਕਰਕੇ ਇੱਥੇ ਧਰਨਾ ਲਗਾਉਣਾ ਪੈ ਰਿਹਾ ਹੈ। ਕਿਸਾਨ ਆਗੂਆਂ ਦੇ ਕਹਿਣੇ ਕਹਿਣਾ ਹੈ ਕਿ ਇਹ ਧਰਨਾ ਅਣਮਿੱਥੇ ਸਮੇਂ ਲਈ ਲਗਾਇਆ ਗਿਆ ਹੈ। ਜਿੰਨਾ ਚਿਰ ਸਾਡੇ ਆਗੂਆਂ ਦੀ ਸਾਨੂੰ ਆਦੇਸ਼ ਨਹੀਂ ਆਉਂਦੇ, ਉਨੀ ਦੇਰ ਅਸੀਂ ਇੱਥੇ ਹੀ ਬੈਠੇ ਰਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਲੋਕਾਂ ਕੋਲੋਂ ਮਾਫੀ ਮੰਗਦੇ ਹਾਂ ਕਿ ਲੋਕ ਦੂਰ ਦੁਰਾਡੇ ਤੋਂ ਗੁਰੂ ਘਰ ਦੇ ਦਰਸ਼ਨ ਕਰਨ ਲਈ ਆ ਰਹੇ ਹਨ, ਪਰ ਅਸੀਂ ਵੀ ਮਜਬੂਰ ਹਾਂ ਕਿਉਂਕਿ ਸਰਕਾਰ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਹੀ ਹੈ, ਜਿਸ ਦੇ ਚੱਲਦੇ ਸਾਨੂੰ ਮਜਬੂਰਨ ਇਹ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਅੱਜ ਜਿਹੜਾ ਧਰਨਾ ਦਿੱਤਾ ਗਿਆ, ਕਿਹੜੇ ਕਾਰਨ?
ਜੀ ਬਿਲਕੁਲ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਬਲਾਕ ਪ੍ਰਧਾਨ ਜੰਡਿਆਲਾ ਗੁਰੂ। ਸੋ ਮੇਰੇ ਨਾਲ ਨੇ ਸਤਨਾਮ ਸਿੰਘ ਧਾਰੜ, ਸਾਡੇ ਜਿਹੜੇ ਦਫ਼ਤਰ ਸਕੱਤਰ ਨੇ। ਸੋ ਅੱਜ ਦਾ ਧਰਨਾ ਜਿਹੜਾ ਲੱਗਾ ਵਾ, ਇੱਕ ਫਿਰੋਜ਼ਪੁਰ ਦੇ ਵਿੱਚ ਕਿਸਾਨ ਦੇ ਉੱਤੇ ਜਿਹੜਾ ਵਾ ਉਹਦੀ ਜ਼ਮੀਨ ਜਬਰੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉੱਥੋਂ ਦੇ, ਉਹਨਾਂ ਵੱਲੋਂ ਉਹਦੇ ਉੱਤੇ ਇੱਕ ਇੱਕ ਤਰ੍ਹਾਂ ਦਾ ਜਿਹੜਾ ਕਬਜ਼ਾ ਕਰ ਲਿਆ ਗਿਆ, ਉਹਦੇ ਉੱਤੇ ਪੰਤਾਲੀ ਜਿਹੜੀ ਲਗਾ ਦਿੱਤੀ ਗਈ ਆ। ਔਰ ਉਹਦੇ ਸਬੰਧ ਦੇ ਵਿੱਚ ਉਹਦੇ ਨਾਲ ਨਾਲ ਡੀਏਪੀ ਖਾਦ ਤੁਸੀਂ ਵੇਖ ਰਹੇ ਜੇ ਕਿ ਕਿਸਾਨ ਜਿਹੜਾ ਵਾ ਅਗਲੀ ਖੇਤੀ ਵਾਸਤੇ ਤਿਆਰ ਨੇ ਜ਼ਮੀਨਾਂ, ਕਿਸਾਨ ਜਿਹੜਾ ਵਾ ਡੀਏਪੀ ਖਾਦ ਜਿਹੜੀ ਆ ਉਹਦੀ ਮੰਗ ਕਰ ਰਿਹਾ ਵਾ। ਪਹਿਲੀ ਤੇ ਗੱਲ ਇਹ ਆ ਕਿ ਮਿਲ ਨਹੀਂ ਰਹੀ ਤੇ ਬਲੈਕ ਦੇ ਵਿੱਚ ਦਿੱਤੀ ਜਾ ਰਹੀ ਆ, ਭਾਅ ਦੇ ਨਾਲੋਂ ਬਹੁਤ ਜ਼ਿਆਦਾ ਮਹਿੰਗੇ ਰੇਟ ਤੇ ਮਿਲ ਰਹੀ ਆ ਤੇ ਉਹਦੇ ਵਿੱਚ ਵੀ ਘਪਲੇਬਾਜ਼ੀ ਹੋ ਕੇ, ਮਿਲਾਵਟ ਹੋ ਕੇ ਜਿਹੜੀ ਆ ਉਹ ਇਹਨਾਂ ਦੁਕਾਨਾਂ ਦੇ ਉੱਤੇ ਪਹੁੰਚ ਰਹੀ ਆ।
ਪਰ ਕੱਲ ਡੀਸੀ ਕੱਲ ਵੀ ਜਿਹੜਾ ਧਰਨਾ ਦਿੱਤਾ ਗਿਆ, ਉਹਦੇ ਵਿੱਚ ਕਿਹਾ ਗਿਆ, ਡੀਸੀ ਵੱਲੋਂ ਵੀ ਦੱਸਿਆ ਗਿਆ ਵੀ ਬਕਾਇਦਾ ਰੇਟ ਲਿਸਟਾਂ ਲਗਾਈਆਂ ਜਾਣਗੀਆਂ ਦੁਕਾਨਦਾਰਾਂ ਵੱਲੋਂ।
ਬਿਲਕੁਲ ਨਹੀਂ, ਅਜੇ ਤੱਕ ਤੇ ਕੁਝ ਨਹੀਂ ਹੋਇਆ ਜੀ। ਕੱਲ ਦੀ ਤਰੀਕ ਦੇ ਵਿੱਚ ਤੇ ਜਿਹੜੀ ਤੇਰਾਂ ਸੌ ਸਾਢੇ ਤੇਰਾਂ ਸੌ ਦੀ ਬੋਰੀ ਆ, ਉਹ ਸਾਢੇ ਸੋਲਾਂ ਸੌ ਅਠਾਰਾਂ ਸੌ ਲੱਗਾ ਭਾਅ ਜਿਹੜਾ ਵਾ ਉਹ ਕਿਸਾਨਾਂ ਦੇ ਕੋਲੋਂ ਜਿਹੜਾ ਉਹ ਵਸੂਲਿਆ ਜਾ ਰਿਹਾ।
ਮੰਡੀਆਂ 'ਚ ਝੋਨੇ ਦੇ ਭਾਅ ਇਸ ਵੇਲੇ ਕਿਹੜੇ ਚੱਲਦੇ ਪਏ?
ਮੰਡੀਆਂ ਦੇ ਵਿੱਚ ਝੋਨੇ ਦੇ ਭਾਅ ਅੱਜ ਦੀ ਤੁਹਾਨੂੰ ਰਿਪੋਰਟ ਦੱਸਦੇ ਹਾਂ ਕਿ ਅਸੀਂ ਉਦੋਂ ਜੰਡਿਆਲਾ ਗੁਰੂ ਪੁਲ ਦੇ ਲਾਗੇ ਖੜੇ ਹਾਂ ਤੇ ਤੁਹਾਡੀ ਜੰਡਿਆਲਾ ਗੁਰੂ ਮੰਡੀ ਦੇ ਵਿੱਚੋਂ ਫੋਨ ਆਇਆ ਕਿ ਅੱਜ ਦਾ ਬਾਈ ਸੌ ਰੁਪਈਆ ਜਿਹੜਾ ਵਾ ਉਹ ਭਾਅ ਭਾਅ ਜਿਹੜਾ ਉਹ ਲਾਇਆ ਗਿਆ। ਸੋ ਕਿਸਾਨ ਜਿਹੜਾ ਵਾ ਉਹ ਇੰਨੀ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਵੀ ਜੇ ਉਹਦਾ ਖਰਚਾ ਵੀ ਨਹੀਂ ਪੂਰਾ ਹੁੰਦਾ ਤੇ ਕਿਸਾਨ ਦੇ ਕੋਲੋਂ ਮੇਰੇ ਖਿਆਲ ਦੇ ਨਾਲ ਆਤਮ ਹੱਤਿਆ ਕਰਨ ਤੋਂ ਸਿਵਾਏ ਜਿਹੜਾ ਉਹ ਦੂਜਾ ਕੋਈ ਰਸਤਾ ਨਹੀਂ।
ਹੁਣ ਆਪਣੇ ਕੀ ਕੀ ਮੁੱਖ ਮੁੱਖ ਮੰਗਾਂ ਕੀ ਹੈਗੀਆਂ?
ਮੁੱਖ ਮੰਗਾਂ ਵੇਖੋ ਜੀ, ਇੱਕ ਤੇ ਫਿਰੋਜ਼ਪੁਰ ਦਾ ਜਿਹੜਾ ਕਿਸਾਨ ਦੇ ਨਾਲ ਧੱਕਾ ਹੋਇਆ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਜੰਡਿਆਲਾ ਗੁਰੂ ਟੋਲ ਪਲਾਜ਼ਾ ਜਿਹੜਾ ਵਾ ਇਹਨੂੰ ਬੰਦ ਕੀਤਾ ਵਾ। ਅੱਠ ਦਿਨ ਹੋ ਗਏ ਆ ਸਰਕਾਰ ਨੂੰ ਜਿਹੜਾ ਉਹ ਦੱਸਿਆ ਗਿਆ, ਪਰ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਟੇਬਲ ਟਾਕ ਕਰਨ ਦੀ, ਪ੍ਰਸ਼ਾਸਨ ਅਧਿਕਾਰੀਆਂ ਨੇ ਕਿਸੇ ਵੀ ਤਰ੍ਹਾਂ ਦੀ ਟੇਬਲ ਟਾਕ ਕਰਨ ਦੀ ਜਿਹੜੀ ਆ ਉਹ ਗੱਲ ਨਹੀਂ ਕੀਤੀ। ਸੋ ਅੱਜ ਮਜਬੂਰਨ ਸਾਨੂੰ ਇੱਥੇ ਜੰਡਿਆਲਾ ਗੁਰੂ ਜਿਹੜਾ ਨਿੱਝਰਪੁਰਾ ਟੋਲ ਪਲਾਜ਼ਾ ਵਾ ਇੱਥੇ ਖੜਨਾ ਪਿਆ।
ਇਹ ਧਰਨਾ ਜਿਹੜਾ ਵਾ ਕਿੰਨੀ ਦੇਰ ਤੱਕ ਦਿੱਤਾ ਜਾਏਗਾ?
ਕੀ ਮੰਗ ਹੈ?
ਇਹ ਵੇਖੋ ਜੀ, ਅਜੇ ਤੱਕ ਤੇ ਨਾ ਕਿਸੇ ਅਧਿਕਾਰੀ ਦਾ ਨਾ ਕਿਸੇ ਸਰਕਾਰ ਦੇ ਨੁਮਾਇੰਦੇ ਦਾ ਸਾਨੂੰ ਕੋਈ ਵੀ ਸੁਨੇਹਾ ਆਇਆ ਵਾ। ਜੇ ਇਸੇ ਤਰ੍ਹਾਂ ਹੀ ਕੰਨ ਵਲੇਟ ਕੇ ਅੱਖਾਂ ਬੰਦ ਕਰਕੇ ਪ੍ਰਸ਼ਾਸਨ ਅਧਿਕਾਰੀ ਤੇ ਸਰਕਾਰ ਬੈਠੀ ਰਹੂਗੀ ਤੇ ਇਹ ਧਰਨਾ ਜਿਹੜਾ ਵਾ ਨਿਰੰਤਰ ਜਿਹੜਾ ਵਾ ਉਹ ਜਾਰੀ ਰਹੂਗਾ ਲਗਾਤਾਰ।
ਕਿਹੜੀਆਂ ਕਿਹੜੀਆਂ ਸੇਵਾਵਾਂ ਆਪ ਤੁਹਾਡੇ ਵੱਲੋਂ ਚਾਲੂ ਕੀਤੀਆਂ ਗਈਆਂ?
ਸਾਡੇ ਵੱਲੋਂ ਵੇਖੋ ਜੀ, ਸਾਡੇ ਵਲੰਟੀਅਰ ਦੋਵੇਂ ਪਾਸੇ ਖੜੇ ਆ, ਉਹਨਾਂ ਨੂੰ ਅਸੀਂ ਇੰਸਟਰਕਸ਼ਨਾਂ ਜਿਹੜੀਆਂ ਉਹ ਦਿੱਤੀਆਂ ਵਾ ਕਿ ਸਕੂਲੀ ਬੱਚਿਆਂ ਦੀਆਂ ਵੈਨਾਂ ਤੇ ਜਿਹੜੀਆਂ ਐਂਬੂਲੈਂਸ ਨੇ ਜਿਨ੍ਹਾਂ ਦੇ ਵਿੱਚ ਮਰੀਜ਼ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਰੁਕਾਵਟ ਨਹੀਂ ਆਉਣੀ ਚਾਹੀਦੀ, ਕਿਉਂਕਿ ਸਾਨੂੰ ਪਤਾ ਵਾ ਇਹ ਉਹੀ ਪੰਜਾਬ ਦੇ ਲੋਕ ਨੇ, ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਹੀ ਲੋਕ ਨੇ ਜਿਨ੍ਹਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਮੇਰਾ ਨਾਮ ਮਨਜਿੰਦਰ ਸਿੰਘ ਹੈ।
ਅੱਜ ਜਿਹੜਾ ਧਰਨਾ ਦਿੱਤਾ ਗਿਆ, ਟੋਲ ਪਲਾਜ਼ਾ ਫ੍ਰੀ ਕੀਤਾ ਗਿਆ, ਕਿਹੜੇ ਕਾਰਨ?
ਟੂਲ ਪਲਾਜ਼ਾ ਤੇ ਧਰਨਾ ਦੇਣ ਦਾ ਸਾਡਾ ਮੁੱਖ ਕਾਰਨ ਇਹ ਆ ਵੀ ਵੇਖੋ, ਬਾਸਮਤੀ ਦੇ ਜੋ ਭਾਅ ਆ, ਅੱਜ ਜੇ ਬਾਸਮਤੀ ਦੇ ਚੌਲ ਬਾਜ਼ਾਰ ਚੋਂ ਲੈਣ ਜਾਈਏ, ਸੌ ਡੇਢ ਸੌ ਰੁਪਈਏ ਤੋਂ ਕਿਲੋ ਨਹੀਂ ਘੱਟੋ ਘੱਟ ਮਿਲਦੇ ਆ, ਤੇ ਇਹ ਵਕਤ ਮੰਡੀ ਦੇ ਵਿੱਚ ਬਾਈ ਸੌ ਰੁਪਈਏ ਨੂੰ ਬਾਸਮਤੀ ਵਿਕ ਰਹੀ ਆ। ਸੋ ਸਰਕਾਰ ਨੂੰ ਚਾਹੀਦਾ ਵਾ, ਅੱਜ ਤੋਂ ਦਸ ਸਾਲ ਬਾਰਾਂ ਸਾਲ ਪਹਿਲਾਂ ਇਹ ਬਾਸਮਤੀ ਦੇ ਭਾਅ ਚਾਰ ਹਜ਼ਾਰ ਰੁਪਈਏ ਤੱਕ ਸੀ, ਅੱਜ ਉਹ ਰੇਟ ਦਾ ਬਾਈ ਸੌ ਰੁਪਈਆ ਮਿਲਣ ਦਿਆ ਵਾ। ਉਦੋਂ ਦੇ ਡੀਏਪੀ ਦੀ ਬੋਰੀ ਸਾਢੇ ਚਾਰ ਸੌ ਰੁਪਈਏ ਸੀ, ਅੱਜ ਸਾਢੇ ਤੇਰਾਂ ਸੌ ਰੁਪਈਏ ਹੋ ਗਏ ਆ। ਸੋ ਦੂਜੀਆਂ ਸਾਡੀਆਂ ਮੰਗਾਂ ਵੇਖੋ, ਡੀਏਪੀ ਦੀ ਪੰਜਾਬ ਵਿੱਚ ਐਡੀ ਕਿੱਲਤ ਆ, ਦੁਕਾਨਾਂ ਉੱਤੇ ਜਿਹੜੀ ਡੀਏਪੀ ਦੀ ਖਾਦ ਹੀ ਨਹੀਂ ਹਲੇ ਤੱਕ ਪਹੁੰਚੀ, ਜੇ ਪਹੁੰਚੀ ਆ ਉਹਦੀ ਕਾਲਾਬਾਜ਼ਾਰੀ ਹੁੰਦੀ ਆ। ਇਹਦੇ ਵਿੱਚ ਸੈਂਟਰ ਸਰਕਾਰ ਪੂਰੀ ਤਰ੍ਹਾਂ ਦੋਸ਼ੀ ਆ ਤੇ ਆਪਣਾ ਵੇਖਣਾ ਬਣਦਾ ਵੀ ਪੰਜਾਬ ਸਰਕਾਰ ਵੀ ਦੋਸ਼ੀ ਇਹਦੇ ਨਾਲ ਨਾਲ, ਕਿਉਂਕਿ ਕਾਲਾਬਾਜ਼ਾਰੀ ਨੂੰ ਠੱਲ ਨਹੀਂ ਪਾਈ ਜਾ ਰਹੀ।
ਜਿਹੜਾ ਮਤਲਬ ਝੋਨਾ ਜਿਹੜਾ ਪਿਛਲਾ ਝੋਨਾ, ਪਿਛਲੇ ਸਾਲ ਦਾ ਜਿਹੜਾ ਝੋਨਾ ਵਾ, ਜਿਹੜਾ ਆਪਣਾ ਸੈਲਾਂ 'ਚ ਚੁੱਕਿਆ ਨਹੀਂ ਗਿਆ, ਕਿ ਇਹਦਾ ਕਾ ਮੁੱਖ ਕਾਰਨ ਇਹੋ ਹੀ ਆ ਕਿ ਜਾਂ ਹੋਰ ਵੀ ਕੋਈ?
ਇਹਦਾ ਪਹਿਲਾਂ ਤਾਂ ਜੋ ਸੁਣਨ ਚ ਆਇਆ ਵੀ ਮੁੱਖ ਕਾਰਨ ਇਹ ਵੀ ਸਰਕਾਰ ਨੇ ਜਿਹੜੀ ਐਮ ਐਮ ਈ ਪੀ ਜਿਹੜੀ ਸੀ ਵਧਾਤੀ ਸੀ, ਪਰ ਹੁਣ ਆਉਣ ਵਾਲੇ ਦਿਨਾਂ 'ਚ ਇਹ ਵੇਖਿਆ ਗਿਆ ਵਾ ਵੀ ਕਹਿੰਦੇ ਐਮ ਐਮ ਪੀ ਜਿਹੜੀ ਆ ਉਹਦੇ ਉੱਤੇ ਛੋਟ ਵੀ ਦਿੱਤੀ ਗਈ ਆ, ਪਰ ਫਿਰ ਵੀ ਜੋ ਇਹ ਵਕਤ ਕਿਸਾਨਾਂ ਦੀ ਜੇ ਅੰਨ੍ਹੇਵਾਹ ਲੁੱਟ ਹੋ ਰਹੀ ਆ। ਸੋ ਤੁਸੀਂ ਵੇਖੋ ਵੀ ਜੇ ਅੰਨਦਾਤਾ ਨੂੰ ਕੁਝ ਬਚੂਗਾ ਨਹੀਂ। ਪਹਿਲਾਂ ਤੇ ਇੱਕ ਝਾੜ ਘੱਟ ਆ, ਮੌਸਮ ਬਹੁਤ ਮਾੜਾ ਰਿਹਾ ਇਸ ਵਕਤ।
ਤੇ ਮੌਸਮ ਮਾੜੇ ਕਾਰਨ ਹੁਣ ਭਾਅ ਵੀ ਬਿਲਕੁਲ ਘੱਟ ਆ। ਸੋ ਇਸ ਇਸ ਵਕਤ ਕਿਸਾਨਾਂ ਕੋਲੋਂ ਜੋ ਡਬਲਯੂ ਟੀ ਓ ਦੀਆਂ ਨੀਤੀਆਂ ਵਾ ਵੀ ਨਿੱਕਾ ਕਿਸਾਨ ਮਾਰ ਕੇ ਵੱਡੇ ਅੰਬਾਨੀ ਅਡਾਨੀ ਨੂੰ ਅਗਾੜੀ ਲਿਆਉਣਾ, ਇਹ ਉਹ ਨੀਤੀਆਂ ਦੇ ਕਾਰਨ ਹੀ ਇਹ ਸਾਰਾ ਕੁਝ ਹੋ ਰਿਹਾ ਵਾ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਜੀਓ ਔਰ ਜੀਨੇ ਦੋ ਦੇ ਸਿਧਾਂਤ ਦੇ ਨਾਲ ਇਹ ਚੀਜ਼ਾਂ ਵੱਲ ਵੇਖਿਆ ਜਾਵੇ। ਪੰਜਾਬ ਦੇ ਵਿੱਚ ਤੁਸੀਂ ਵੇਖੋ ਨਸ਼ਿਆਂ ਦੇ ਮੁੱਦੇ ਕਿੰਨੇ ਵੱਧ ਗਏ ਆ। ਇਹ ਮਾਨ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਆ। ਮਾਨ ਸਰਕਾਰ ਦਾ ਸਭ ਤੋਂ ਵੱਡਾ ਮੁੱਦਾ ਇਹ ਹੀ ਵੀ ਅਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਨਸ਼ਾ ਜਿਹੜਾ ਵਾ ਬਿਲਕੁਲ ਘਟਾ ਦਾਂਗੇ, ਪਰ ਨਸ਼ਾ ਦਿਨੋਂ ਦਿਨ ਵੱਧਦਾ ਜਾਣ ਦਿਆ ਵਾ। ਆਪਣੇ ਹਲਕੇ 'ਚ ਵੇਖੋ ਗੁੰਡਾਗਰਦੀ ਦੇ ਵੀ ਸਿਰੇ ਦਾ ਦੌਰ ਚੱਲਣ ਦਿਆ ਵਾ, ਸਾਰੇ ਪੰਜਾਬ ਹੀ ਬੇਹਾਲ ਹੋਇਆ ਪਿਆ ਵਾ। ਸੋ ਸਰਕਾਰਾਂ ਤੋਂ ਅਸੀਂ ਇਹੋ ਮੰਗ ਕਰਦੇ ਹਾਂ, ਕਿਉਂਕਿ ਅਸੀਂ ਮਾਨ ਸਰਕਾਰ ਨੂੰ ਖੁਦ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਸਰਕਾਰ ਦੇ ਵਿੱਚ ਬਣਾਇਆ ਵਾ, ਬਾਨਵੇਂ ਸੰਸਦ ਉਹਨਾਂ ਨੂੰ ਮੈਂਬਰ ਦਿੱਤੇ ਆ, ਪਾਰਲੀਮੈਂਟ ਮੈਂਬਰ, ਪਰ ਸਾਨੂੰ ਇਸ ਵੇਲੇ ਬਿਲਕੁਲ ਸਰਕਾਰ ਨਾਕਾਮ ਹੁੰਦੀ ਵਿਖ ਰਹੀ ਆ। ਤੋ ਮੋਦੀ ਸਰਕਾਰ ਨੇ ਤਾਂ ਪਹਿਲਾਂ ਹੀ ਧਾਰ ਲਿਆ ਵੀ ਕਿਸਾਨ ਕਿਸਾਨ ਮਾਰ ਕੇ ਹੀ ਹਿੱਸਾ ਲੈਣਾ ਵਾ, ਉਹਦੇ ਨਾਲ ਸਾਡੇ ਮਾਨ ਸਾਹਿਬ ਵੀ ਰਲ ਗਏ ਨੇ। ਸੋ ਇੱਕ ਇਹੋ ਮੰਗ ਕਰਦੇ ਆ ਵੀ ਪਹਿਲਾਂ ਤੇ ਇੱਕ ਜਲਦ ਤੋਂ ਜਲਦ ਸਾਡਾ ਜੋ ਆ ਕਣਕ ਦੀ ਸੀਜ਼ਨ ਸ਼ੁਰੂ ਹੁੰਦਿਆ, ਬਿਜਾਈ ਸ਼ੁਰੂ ਹੋਣੀ ਆ, ਡੀਏਪੀ ਦੀ ਘਾਟ ਪੂਰੀ ਹੋਵੇ। ਜੋ ਆ ਬਾਸਮਤੀ ਬਾਈ ਸੌ ਰੁਪਏ ਵਿਕ ਰਹੀ ਆ, ਇਹਦਾ ਘੱਟੋ ਘੱਟ ਜੋ ਆ ਜਿਹੜਾ ਸਵਾਮੀਨਾਥਨ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ। ਸੀ ਟੂ ਦਾ ਜਿਹੜਾ ਫਾਰਮੂਲਾ ਵਾ ਕਿਸਾਨਾਂ ਵੱਲੋਂ ਬਣਾਇਆ ਗਿਆ ਵਾ ਸਵਾਮੀਨਾਥਨ ਦੇ ਨਾਲ ਨਾਲ, ਉਹ ਲਾਗੂ ਕੀਤਾ ਜਾਵੇ, ਐਮਐਸਪੀ ਤੇ ਗਰੰਟੀ ਦਿੱਤੀ ਜਾਵੇ।
ਹਰਿਆਣੇ ਵਿੱਚ ਸਰਕਾਰ
ਪੰਜ- ਪੰਜਾਬ ਦੇ ਵਿੱਚ ਅਗਲੇ ਮਹੀਨੇ ਜਿਹੜੀ ਆ ਪੰਚਾਇਤੀ ਚੋਣਾਂ ਜਿਹੜੀਆਂ ਵਾ ਡਿਕਲੇਅਰ ਕਰ ਦਿੱਤੀਆਂ ਗਈਆਂ, ਉਹਦੇ ਵਿੱਚ ਤੁਸੀਂ ਕਿਹਨੂੰ ਜਿਹੜੀ ਆ ਵਾ ਕਿ ਹੱਕ 'ਚ ਵੋਟਾਂ ਪਾਉਣਾ ਚਾਹੋਗੇ?
ਜੀ ਅਸੀਂ ਤੇ ਵੇਖੋ ਇਹ- ਅਸੀਂ ਤੇ ਕਿਸੇ ਨੂੰ ਵੀ ਇਹੋ ਆਂਹਦੇ ਆ ਵੀ ਨਿਰੰਤਰ ਵੋਟਾਂ ਹੋਣੀਆਂ ਚਾਹੀਦੀਆਂ ਵਾ, ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੀ ਵੋਟਾਂ ਹੋਣੀਆਂ ਚਾਹੀਦੀਆਂ ਵਾ, ਕਿ ਨਾ ਕਿ ਪਾਰਟੀ ਬਾਜੀ। ਸੋ ਉਹਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਮਾਨ ਸਰਕਾਰ ਦੀ ਗੁੰਡਾਗਰਦੀ ਵੇਖੋਗੇ, ਤੁਹਾਨੂੰ ਲਗਾਤਾਰ ਪਤਾ ਚੱਲੂਗਾ ਵੀ ਮਾਨ ਸਰਕਾਰ ਕਿੱਥੋਂ ਤੱਕ ਦੀ ਗੁੰਡਾਗਰਦੀ ਕਰ ਰਹੀ ਆ।
ਇੱਕ ਬੇਨਤੀ ਹੈ ਜੀ।